Thank you Jesus. ਧੰਨਵਾਦ ਸਰਬਸ਼ਕਤੀਮਾਨ ਪਰਮੇਸ਼ਵਰ। ਤੇਰੀ ਸਤੁਤੀ, ਤੇਰੀ ਆਰਾਧਨਾ ਕਰਦੇ ਹਾਂ ਸਰਬਸ਼ਕਤੀਮਾਨ ਪਵਿੱਤਰ ਪਰਮੇਸ਼ਵਰ। ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਝੁਕ ਜਾਂਦੇ ਹਾਂ ਲਾਰਡ। ਆਪਣਾ ਬੈਸਟ ਸਮੇਂ ਦਾ ਸੀਡ ਲੈ ਕੇ ਪਰਮੇਸ਼ਵਰ ਤੇਰੇ ਆਂਗਣਾਂ ਵਿੱਚ ਪ੍ਰਵੇਸ਼ ਕਰਦੇ ਹਾਂ। ਖੁਦਾਇਆ ਪਵਿੱਤਰ ਆਤਮਾ, ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਪਰਮੇਸ਼ਵਰ। ਸਾਡੀਆਂ ਇਹਨਾਂ ਭੇਟਾਂ ਨੂੰ ਪਿਤਾ, ਜੋ ਸਾਡਾ ਸਮਾਂ ਤੇਰੀ ਹਜ਼ੂਰੀ ਚ ਪਾਉਣਾ ਪਿਤਾ, ਖੁਦਾਇਆ ਖੁਦਾ, ਤੇਰੇ ਜੀਵਿਤ ਨਾਮ ਦੇ ਵਿੱਚ ਫਲ ਲੈ ਕੇ ਆਵੇ ਪਰਮੇਸ਼ਵਰ। ਅਸੀਂ ਆਪਣੇ ਬੈਸਟ ਸੀਡਸ ਦੇ ਨਾਲ ਪਰਮੇਸ਼ਵਰ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਬੈਠਦੇ ਹਾਂ ਪਿਤਾ, ਤੁਹਾਡੀ ਦਇਆ, ਤੁਹਾਡੀ ਕਰੁਣਾ ਨੂੰ ਮੰਗਦੇ ਹਾਂ। ਸੋ ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ ਆ, ਉਸ ਪਰਮੇਸ਼ਵਰ ਦੀ ਮਹਿਮਾ ਕਰਦੇ ਹਾਂ, ਤਾਰੀਫ ਕਰਦੇ ਹਾਂ। ਆਪਣੇ ਬੈਸਟ ਸੀਡ, ਆਪਣਾ ਬੈਸਟ ਸਮਾਂ ਪਰਮੇਸ਼ਵਰ ਦੇ ਲਈ ਕੱਢਦਿਆਂ ਹੋਇਆਂ, ਆਪਣੇ ਪਵਿੱਤਰ ਮਨ ਦੇ ਨਾਲ, ਆਪਣੇ ਦਿਲ, ਦਿਮਾਗ, ਰੂਹ, ਜਿਸਮ, ਜਾਨ ਤੋਂ ਪਰਮੇਸ਼ਵਰ ਦੀ ਆਤਮਾ ਨਾਲ ਭਰਦਿਆਂ ਹੋਇਆਂ ਉਹਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਪ੍ਰਵੇਸ਼ ਕਰਨਾ ਸ਼ੁਰੂ ਕਰੋ। ਧੰਨਵਾਦ ਦੇ ਨਾਲ ਪਰਮੇਸ਼ਵਰ ਦੀ ਤਾਰੀਫ ਕਰਦੇ, ਉਹਦੇ ਭਲੇ ਕੰਮਾਂ ਨੂੰ ਯਾਦ ਕਰਦਿਆਂ ਹੋਇਆਂ ਉਹਦਾ ਧੰਨਵਾਦ ਕਰਨਾ ਸ਼ੁਰੂ ਕਰੋ, ਉਸਤਤ ਕਰਨੀ ਸ਼ੁਰੂ ਕਰੋ, ਕਿਉਂਕਿ ਉਹੀ ਮਹਿਮਾ, ਵਡਿਆਈ, ਉਸਤਤ ਦੇ ਯੋਗ ਪਰਮੇਸ਼ਵਰ ਆ। ਉਹ ਗਵਾਹੀਆਂ ਜੋ ਖੁਦਾਵੰਦ ਨੇ ਤੁਹਾਨੂੰ ਦਿੱਤੀਆਂ, ਉਹਨੇ ਤੁਹਾਨੂੰ ਰੂੜੀ ਤੋਂ ਚੱਕ ਕੇ ਪਤਵੰਤਾ ਵਿੱਚ ਬਿਠਾਇਆ, ਉਹਨੇ ਤੁਹਾਨੂੰ ਹਰੇ ਹਰੇ ਘਾਹ ਦੀਆਂ ਜੂਆਂ 'ਚ ਬਿਠਾਇਆ ਔਰ ਤੁਹਾਨੂੰ ਸੁਖਦਾਇਕ ਪਾਣੀਆਂ ਕੋਲ ਲੈ ਗਿਆ, ਜਿਸ ਨੇ ਹਰ ਇੰਪੋਸੀਬਲ ਨੂੰ ਤੁਹਾਡੇ ਲਈ ਪੋਸੀਬਲ ਠਹਿਰਾਇਆ, ਜਿਸ ਯੋਗ ਨਾ ਸੀ ਉਸ ਯੋਗ ਤੁਹਾਨੂੰ ਬਣਾਇਆ, ਜਿਸ ਖੁਦਾਵੰਦ ਨੇ ਤੁਹਾਨੂੰ ਛੁਟਕਾਰੇ ਦਿੱਤੇ, ਤੁਹਾਨੂੰ ਆਪਣੀ ਮਹਿਮਾ ਦੇ ਨਾਲ ਭਰਿਆ, ਆਪਣੇ ਮੂੰਹ ਦੇ ਪ੍ਰਕਾਸ਼ ਦੇ ਨਾਲ, ਆਪਣੇ ਮੂੰਹ ਦਾ ਪ੍ਰਕਾਸ਼ ਤੁਹਾਡੇ ਉੱਤੇ ਚਮਕਾਇਆ, ਉਸ ਖੁਦਾਵੰਦ ਦੀ ਉਸਤਤ ਕਰਨੀ ਸ਼ੁਰੂ ਕਰੋ। ਉਹਦੀ ਵਡਿਆਈ, ਉਹਦੀ ਮਹਿਮਾ ਨੂੰ ਕਰਨਾ ਸ਼ੁਰੂ ਕਰੋ, ਕਿਉਂਕਿ ਮਹਿਮਾ, ਵਡਿਆਈ, ਉਸਤਤ ਉਹਦੀ ਹੈ, ਉਹਨੂੰ ਦੇਣੀ ਸ਼ੁਰੂ ਕਰੋ। ਸੋ ਸਭ ਜਨ ਪਵਿੱਤਰ ਆਤਮਾ ਦਾ ਸਵਾਗਤ ਕਰਦਿਆਂ ਹੋਇਆਂ, ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਦਿੰਦਿਆਂ ਹੋਇਆਂ, ਕਿਉਂਕਿ ਉਹੀ ਸੱਚਾ ਤੇ ਜੀਵਿਤ ਇੱਕਮਾਤਰ ਪਰਮੇਸ਼ਵਰ ਆ। ਉਹਦੇ ਤੁਲ, ਉਹਦੇ ਸਮਾਨ ਕੋਈ ਖੁਦਾਵੰਦ ਨਹੀਂ ਆ। ਕਹਿਣਾ ਸ਼ੁਰੂ ਕਰੋ ਕਿ ਪਰਮੇਸ਼ਵਰ, ਸੱਚਮੁੱਚ ਤੇਰੇ ਤੁਲ, ਤੇਰੇ ਸਮਾਨ ਕੋਈ ਨਹੀਂ ਆ। ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਆ ਪਿਤਾ, ਤੂੰ ਸਰਬ ਸ਼ਕਤੀਮਾਨ ਆ, ਤੂੰ ਜ਼ਿੰਦਾ ਔਰ ਤੂੰ ਜਲਾਲੀ ਪਰਮੇਸ਼ਵਰ ਆ। ਤੂੰ ਲੰਗੜਿਆਂ ਨੂੰ ਚਲਾਉਣ ਵਾਲੇ, ਅੰਧਿਆਂ ਨੂੰ ਦਿਖਾਉਣ ਵਾਲਾ, ਗੁੰਗਿਆਂ ਨੂੰ ਬੁਲਾਉਣ ਵਾਲਾ, ਬਹਿਰਿਆਂ ਨੂੰ ਸੁਣਾਉਣ ਵਾਲਾ, ਮਸਕੀਨਾਂ ਤੇ ਦਇਆ ਕਰਨ ਵਾਲਾ ਪਰਮੇਸ਼ਵਰ ਆ, ਜਕੜਿਆਂ ਨੂੰ ਆਜ਼ਾਦ ਕਰਨ ਵਾਲਾ ਪਰਮੇਸ਼ਵਰ, ਭੁੱਲੇ ਭਟਕਿਆਂ ਤੇ ਆਪਣੇ ਪਿਤਾ ਪਰਮੇਸ਼ਵਰ ਆਪਣੇ ਗਹਿਰੇ ਭੇਤਾਂ ਨੂੰ ਜ਼ਾਹਿਰ ਕਰਕੇ ਆਪਣੇ ਪ੍ਰਕਾਸ਼ ਨੂੰ ਉਹਨਾਂ ਤੇ ਚਮਕਾਉਣ ਵਾਲਾ ਪਰਮੇਸ਼ਵਰ ਆ। ਖੁਦਾ, ਜੋ ਅੰਧੇਰੇ ਵਿੱਚ ਉਹਨਾਂ ਤੇ ਆਪਣੇ ਚਾਨਣ ਨੂੰ ਲੈ ਕੇ ਆਉਣ ਵਾਲਾ, ਆਪਣੇ ਚਾਨਣ ਨੂੰ ਚਮਕਾਉਣ ਵਾਲਾ ਪਰਮੇਸ਼ਵਰ ਆ ਤੂੰ ਖੁਦਾਵੰਦ ਖੁਦਾ। ਤੂੰ ਦਇਆ ਤੇ ਉਸਤਤ ਦੇ ਨਾਲ ਭਰਪੂਰ ਪਰਮੇਸ਼ਵਰ ਆ। ਅਸੀਂ ਤੈਨੂੰ ਚੱਖਿਆ ਯਹੋਵਾ, ਤੈਨੂੰ ਖੁਦਾਵੰਦ ਖੁਦਾ, ਤੈਨੂੰ ਚੱਖਿਆ, ਵੇਖਿਆ ਵਾ ਪਰਮੇਸ਼ਵਰ, ਤੂੰ ਕਿੰਨਾ ਭਲਾ, ਤੂੰ ਕਿੰਨਾ ਹੀ ਮੁਬਾਰਕ ਪਰਮੇਸ਼ਵਰ ਆ।
ਔਰ ਖੁਦਾ, ਤੂੰ ਸਾਨੂੰ ਮੁਬਾਰਕ ਕੀਤਾ ਖੁਦਾ, ਆਪਣੇ ਕੰਮਾਂ ਨੂੰ ਦਿਖਾ ਕੇ। ਤੇਰੇ ਕੰਮ ਸਾਡੀ ਜ਼ਿੰਦਗੀਆਂ 'ਚ ਤੂੰ ਮੁਬਾਰਕ ਕੀਤੇ ਪਿਤਾ। ਤੂੰ ਸਾਨੂੰ ਬਲੈਸ ਕੀਤਾ ਪਰਮੇਸ਼ਰ, ਤੂੰ ਸਾਡੇ ਤੇ ਅਨੁਗ੍ਰਹਿ ਕੀਤਾ ਪਿਤਾ। ਇਸੇ ਲਈ ਤੇ ਪਿਤਾ, ਨਾ ਤਾਂ ਬਲ ਨਾਲ, ਨਾ ਤਾਂ ਸ਼ਕਤੀ ਨਾਲ, ਪਰ ਤੇਰੀ ਆਤਮਾ ਦੇ ਦੁਆਰਾ ਅਸੀਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਹਾਂ, ਕਿਉਂਕਿ ਤੂੰ ਮਹਾਨ ਆ, ਤੂੰ ਸਰਬ ਸ਼ਕਤੀਮਾਨ ਆ, ਤੂੰ ਜ਼ਿੰਦਾ ਔਰ ਤੂੰ ਜਲਾਲੀ ਆ। ਤੂੰ ਹੀ ਆ ਪਿਤਾ ਜਿਸ ਦੇ ਕੋੜੇ ਖਾਣ ਦੇ ਨਾਲ ਅਸੀਂ ਚੰਗੇ ਕੀਤੇ ਗਏ ਹਾਂ, ਜਿਹਦੇ ਲਹੂ ਬਹਾਉਣ ਨਾਲ ਅਸੀਂ ਖਰੀਦੇ ਜਾ ਚੁੱਕੇ ਹਾਂ ਖੁਦਾ, ਜਿਸ ਦੇ ਸੁਸਮਾਚਾਰ ਨਾਲ ਅਸੀਂ ਅਮੀਰ ਹੋਏ ਹਾਂ। ਸਰਬ ਸ਼ਕਤੀਮਾਨ ਪਰਮੇਸ਼ਰ, ਤੇਰੀਆਂ ਇਹਨਾਂ ਸਾਰੀਆਂ ਭਲਾਈਆਂ ਨੂੰ ਯਾਦ ਕਰਦੇ ਹਾਂ ਪਰਮੇਸ਼ਰ, ਧੰਨਵਾਦ ਦੀਆਂ ਭੇਟਾਂ ਦੇ ਨਾਲ ਪਿਤਾ। ਮੇਰੀ ਜ਼ੁਬਾਨ, ਮੇਰਾ ਕਣ ਕਣ, ਮੇਰਾ ਰੋਮ ਰੋਮ, ਮੇਰੇ ਖੂਨ ਦਾ ਕਤਰਾ ਕਤਰਾ ਤੇਰੀ ਵਡਿਆਈ ਕਰਦਾ ਪਿਤਾ, ਕਿਉਂਕਿ ਤੂੰ ਹੀ ਵਡਿਆਈ ਦੇ ਉਸਤਤ ਦੇ ਯੋਗ ਪਰਮੇਸ਼ਰ ਆ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ਿਖਾ ਥਾ ਰਬਾਰਾ ਸ਼ੇਕੇ ਤੇ ਨੇਲੇ ਰੇ ਬੋਰੋ ਸ਼ਿਖਾ ਥਾ ਨਾ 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 ਮਾ ਯਾਕਾ ਥਾਲਾ ਰਬਾਰਾ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਪਵਿੱਤਰ ਆਤਮਾ, ਤੁਹਾਡਾ ਸਵਾਗਤ ਕਰਦੇ ਹਾਂ ਉਸ ਜੈਂਟਲਮੈਨ ਦਾ, ਸਰਬ ਸ਼ਕਤੀਮਾਨ ਪਰਮੇਸ਼ਰ ਦਾ, ਉਸ ਪਵਿੱਤਰ ਗ੍ਰੇਟ ਟੀਚਰ ਦਾ, ਮਾਸਟਰ ਦਾ ਸਵਾਗਤ ਕਰਨਾ ਸ਼ੁਰੂ ਕਰੋ, ਜੋ ਸਾਡੇ ਲਈ ਹੌਂਕੇ ਭਰ ਕੇ ਸਿਫਾਰਿਸ਼ ਕਰਦਾ ਪਿਤਾ ਦੇ ਅੱਗੇ ਔਰ ਸਾਡੀਆਂ ਪ੍ਰਾਰਥਨਾ ਦੇ ਉੱਤਰ ਸਾਡੇ ਲਈ ਲੈ ਕੇ ਆਉਂਦਾ, ਜੋ ਸਾਨੂੰ ਛੁਡਾਉਂਦਾ, ਸਾਨੂੰ ਬਚਾਉਂਦਾ, ਸਾਨੂੰ ਅਗਲੇ ਲੈਵਲ ਤੇ ਲੈ ਕੇ ਜਾਂਦਾ। ਉਸ ਪਰਮੇਸ਼ਵਰ ਦੇ ਆਤਮਾ ਦੀ ਵਡਿਆਈ ਕਰਨੀ ਸ਼ੁਰੂ ਕਰੋ ਕਿ ਪਰਮੇਸ਼ਵਰ, ਤੇਰੇ ਆਤਮਾ ਦੀ ਪਿਤਾ ਖੁਦਾਵੰਦ ਖੁਦਾ, ਤੇਰੀ ਜ਼ਿੰਦਾ ਪ੍ਰੈਜ਼ੈਂਸ ਲਈ ਤੇਰਾ ਧੰਨਵਾਦ ਕਰਦੇ, ਉਸ ਆਤਮਾ ਦਾ ਸਵਾਗਤ ਕਰਦੇ ਹਾਂ ਜਿਸ ਨੇ ਪਿਤਾ ਪ੍ਰਭੂ ਯੀਸ਼ੂ ਮਸੀਹ ਨੂੰ ਮੁਰਦਿਆਂ ਵਿੱਚੋਂ ਜੀ ਉਠਾਇਆ। ਔਰ ਸਾਡਾ ਵਿਸ਼ਵਾਸ ਹੈ ਕਿ ਅੱਜ ਉਹੀ ਤੇਰਾ ਆਤਮਾ ਸਾਡੇ ਜੀਵਨਾਂ ਦੇ ਉੱਤੇ ਉਤਰੇਗਾ, ਠਹਿਰੇਗਾ ਪਿਤਾ, ਸਾਨੂੰ ਮੁਰਦਿਆਂ ਵਿੱਚੋਂ ਜੀ ਉਠਾਏਗਾ ਲਾਰਡ, ਸਾਡੇ ਹਾਲਾਤਾਂ ਨੂੰ, ਸਾਡੇ ਫਾਈਨੈਂਸ ਨੂੰ ਪਰਮੇਸ਼ਵਰ, ਸਾਡੇ ਗਰਭ ਨੂੰ ਖੁਦਾਵੰਦ ਖੁਦਾ, ਮੇਰੇ ਬੱਚਿਆਂ ਨੂੰ, ਸਾਡੇ ਹਾਲਾਤਾਂ ਨੂੰ, ਸਾਡੀਆਂ ਸੋਚਾਂ ਨੂੰ ਪਰਮੇਸ਼ਰ, ਸਾਡੇ ਕੰਮਾਂ ਨੂੰ ਖੁਦਾਇਆ ਖੁਦਾ, ਮੇਰੇ ਮੁਰਦਾ ਬਿਜ਼ਨਸ ਨੂੰ, ਮੇਰੇ ਮੁਰਦਾ ਜੌਬ ਨੂੰ, ਮੇਰੇ ਮੁਰਦਾ ਡਾਕੂਮੈਂਟਸ ਨੂੰ ਪਿਤਾ, ਅੱਜ ਉਹੀ ਆਤਮਾ ਦੀ ਜੀ ਉੱਠਣ ਦੀ ਸਾਮਰਥ ਪਿਤਾ ਸਾਡੇ ਉੱਤੇ ਉਤਰੇ ਔਰ ਠਹਿਰੇ ਖੁਦਾਵੰਦ ਖੁਦਾ, ਔਰ ਸਾਡੀਆਂ ਜ਼ਿੰਦਗੀਆਂ ਨੂੰ ਸੇਮ ਨਾ ਛੱਡੇ ਲਾਰਡ। ਲਾਰਡ, ਤੇਰਾ ਆਤਮਾ ਖੁਦਾਵੰਦ ਖੁਦਾ ਅੱਜ ਕਾਰਿਆ ਕਰੇ ਮੇਰੇ ਜੀਵਨ ਦੇ ਉੱਤੇ। ਮੈਂ ਵਿਸ਼ਵਾਸ ਕਰਦਾ ਕਿ ਤੇਰਾ ਆਤਮਾ ਮੈਨੂੰ ਭਰੇਗਾ, ਮੈਨੂੰ ਬਲੈਸ ਕਰੇਗਾ, ਮੈਨੂੰ ਆਸ਼ੀਸ਼ਿਤ ਕਰੇਗਾ। ਸੋ ਸਭ ਜਨ ਅੱਜ ਦੇ ਵਚਨ ਦੇ ਦੁਆਰਾ ਪ੍ਰਾਰਥਨਾ ਕਰਨੀ ਸ਼ੁਰੂ ਕਰਾਂਗੇ। ਅੱਜ ਜਿੱਦਾਂ ਹੀ ਮੈਂ ਵਚਨ ਨੂੰ ਪੜਾਂਗੀ, ਪਰਮੇਸ਼ਰ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਸ਼ੁਰੂ ਕਰੋ ਕਿ ਖੁਦਾਵੰਦ, ਤੇਰਾ ਜੀਵਿਤ ਵਚਨ ਅੱਜ, ਤੇਰੇ ਮੂੰਹ ਦੇ ਲਫ਼ਜ਼ ਪਰਮੇਸ਼ਰ, ਉਹ ਤੇਰੇ ਬੋਲ ਜੋ ਪਵਿੱਤਰ ਹੈ, ਜਿਹਨੂੰ ਮੈਂ ਸੁਣਨ ਜਾ ਰਿਹਾ ਪਿਤਾ, ਜਿਨ੍ਹਾਂ ਦੇ ਦੁਆਰਾ ਪਰਮੇਸ਼ਰ ਮੈਂ ਪ੍ਰਾਰਥਨਾ ਕਰਨ ਜਾ ਰਿਹਾ, ਮੈਂ ਜਾਣਦਾ ਕਿ ਅੱਜ ਮੇਰਾ ਜੀਵਨ ਸੇਮ ਨਾ ਰਹੇਗਾ। ਅੱਜ ਦੇ ਵਰਡ ਦੇ ਦੁਆਰਾ ਪਰਮੇਸ਼ਰ ਖੁਦਾਇਆ ਮੈਨੂੰ ਅਨੁਗ੍ਰਹਿ ਦੇ ਕਿ ਮੈਂ 100 ਗੁਣਾ ਫਲ ਲੈ ਕੇ ਆ ਸਕਾਂ। ਪਰਮੇਸ਼ਰ, ਮੇਰੇ ਆਤਮਿਕ ਅੱਖਾਂ ਕੰਨਾਂ ਨੂੰ, ਹਿਰਦੇ ਨੂੰ ਖੋਲ ਤਾਂ ਕਿ ਤੇਰੀ ਆਵਾਜ਼ ਨੂੰ ਮੈਂ ਸੁਣ ਪਾਵਾਂ ਪਰਮੇਸ਼ਵਰ।
ਔਰ ਜਿੰਨੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਅੱਜ ਦੇ ਵਰਡ ਨੂੰ ਚੁਰਾਉਣਾ ਚਾਹਣ, ਉਹਨਾਂ ਤੇ ਪਵਿੱਤਰ ਆਤਮਾ ਦੀ ਅੱਗ ਉਤਰੇ ਖੁਦਾਵੰਦ ਖੁਦਾ। ਔਰ ਅੱਜ ਦੇ ਵਰਡ ਦੇ ਦੁਆਰਾ ਪਰਮੇਸ਼ਵਰ, ਜਿੱਦਾਂ ਹੀ ਖੁਦਾਵੰਦ ਮੈਂ ਪ੍ਰਾਰਥਨਾ ਕਰਾਂ, ਮੇਰਾ ਵਿਸ਼ਵਾਸ ਹੈ ਕਿ ਤੇਰੇ ਆਤਮਾ ਦੇ ਜੀ ਉੱਠਣ ਦੀ ਸਾਮਰਥ ਮੈਨੂੰ ਟੱਚ ਕਰੇਗੀ, ਮੈਨੂੰ ਤੇਰੀ ਮਹਿਮਾ ਕਰਨ ਵਾਲਾ ਬਣਾਵੇਗਾ ਪਰਮੇਸ਼ਵਰ। ਖੁਦਾਵੰਦ ਖੁਦਾ, ਅੱਜ ਮੇਰਾ ਜੀਵਨ ਸੇਮ ਨਾ ਰਹੇਗਾ, ਮੈਂ ਹਰ ਹਾਲਾਤ 'ਚ ਤੇਰਾ ਧੰਨਵਾਦ ਕਰਨ ਵਾਲਾ ਬਣਾਂਗਾ। ਤੇਰਾ ਆਤਮਾ ਮੈਨੂੰ ਇਸ ਰੀਤੀ ਦੇ ਨਾਲ ਮੇਰੇ ਆਤਮਿਕ ਜੀਵਨ ਨੂੰ ਪਿਤਾ ਜੀਵਾਵੇਗਾ ਕਿ ਮੈਂ ਹਰ ਸੁੱਖ ਦੁੱਖ 'ਚ ਤੇਰੀ ਮੈਂ ਵਡਿਆਈ ਕਰਾਂਗਾ। ਸੋ ਸਭ ਜਨ ਇੱਕ ਮਨ ਹੋ ਕੇ ਪਰਮੇਸ਼ਵਰ ਦੇ ਪਵਿੱਤਰ ਵਚਨ ਨੂੰ ਅਸੀਂ ਪੜ੍ਹਨਾ ਸ਼ੁਰੂ ਕਰਾਂਗੇ। ਹਾਲੇਲੂਇਆ। ਉਹਦੇ ਪਵਿੱਤਰ ਸਥਾਨ ਵਿੱਚ ਪਰਮੇਸ਼ਵਰ ਦੀ ਉਸਤਤ ਕਰੋ। ਉਹਦੀ ਸ਼ਕਤੀ ਦੇ ਅੰਬਰ ਵਿੱਚ ਉਹਦੀ ਉਸਤਤ ਕਰੋ। ਉਹਦੀ ਸਮਰੱਥਾ ਦੇ ਕੰਮਾਂ ਦੇ ਕਾਰਨ ਉਹਦੀ ਉਸਤਤ ਕਰੋ। ਉਹਦੀ ਅਤਿਅੰਤ ਮਹਾਨਤਾ ਦੇ ਯੋਗ ਉਹਦੀ ਉਸਤਤ ਕਰੋ। ਤੂਰੀ ਦੀ ਫੂਕ ਨਾਲ ਉਹਦੀ ਉਸਤਤ ਕਰੋ। ਸਿਤਾਰ ਦੇ ਬਰਬਤ ਨਾਲ ਉਹਦੀ ਉਸਤਤ ਕਰੋ। ਤਬਲੇ ਤੇ ਨਿਰਤਕਾਰੀ ਨਾਲ ਉਹਦੀ ਉਸਤਤ ਕਰੋ। ਤਾਰੇ ਵਾਲੇ ਵਾਜਿਆਂ ਤੇ ਬੌਂਸਰੀਆਂ ਨਾਲ ਉਹਦੀ ਉਸਤਤ ਕਰੋ। ਸਪਸ਼ਟ ਸੁਰ ਵਾਲੀ ਝਾਂਜ ਨਾਲ ਉਹਦੀ ਉਸਤਤ ਕਰੋ। ਛਣਕਣ ਵਾਲੀ ਝਾਂਜ ਨਾਲ ਉਹਦੀ ਉਸਤਤ ਕਰੋ। ਹੇ ਸਾਰੇ ਪ੍ਰਾਣੀਓ, ਯਹੋਵਾ ਦੀ ਉਸਤਤ ਕਰੋ। ਸਭ ਬੋਲੋ ਆਮੀਨ, ਆਮੀਨ, ਹਾਲੇਲੂਇਆ। ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ, ਤੇਰੇ ਜੀਵਿਤ ਵਚਨ ਦੇ ਲਈ ਪਿਤਾ। ਖੁਦਾ, ਤੂੰ ਕਿਹਾ ਸਭ ਪ੍ਰਾਣੀਓ ਯਹੋਵਾ ਦੀ ਉਸਤਤ ਕਰੋ। ਤੂੰ ਆਪਣੇ ਵਚਨ ਦੇ ਵਿੱਚ ਲਿਖਿਆ ਲਾਰਡ, ਜਿੰਨੇ ਜਨ ਅੱਜ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਪਿਤਾ ਤੇਰੀ ਉਸਤਤ ਕਰ ਰਹੇ, ਤੇਰੀ ਮਹਿਮਾ ਕਰ ਰਹੇ ਖੁਦਾਇਆ। ਹੇ ਯਹੋਵਾ, ਆਪਣੇ ਉਹ ਖੁਦਾਇਆ ਖੁਦਾ ਤੇਰੇ ਸਾਮਰਥੀ ਕੰਮਾਂ ਨੂੰ ਪਰਮੇਸ਼ਰ ਜੋ ਤੂੰ ਉਹਨਾਂ ਦੀ ਲਾਈਫ ਦੇ ਉੱਤੇ ਕੀਤੇ, ਉਹਨਾਂ ਨੂੰ ਯਾਦ ਕਰਦੇ ਜੋ ਤੇਰੀ ਉਸਤਤ ਕਰ ਰਹੇ ਪਰਮੇਸ਼ਰ। ਤੇਰੇ ਪਵਿੱਤਰ ਸਥਾਨ ਦੇ ਵਿੱਚ ਅੱਜ ਜੋ ਤੇਰੇ ਲੋਕ ਤੇਰੀ ਉਸਤਤ ਕਰ ਰਹੇ ਪਰਮੇਸ਼ਰ ਖੁਦਾਇਆ, ਜੋ ਆਪਣੀਆਂ ਕੋਠੜੀਆਂ 'ਚ ਬੰਦ ਹੋ ਕੇ ਖੁਦਾਇਆ ਅੱਜ ਤੇਰੀ ਉਸਤਤ ਕਰ ਰਹੇ ਪਰਮੇਸ਼ਰ, ਮੈਂ ਵਿਸ਼ਵਾਸ ਕਰਦੀ ਹਾਂ ਖੁਦਾਵੰਦ ਖੁਦਾ ਕਿ ਤੂੰ ਉਹਨਾਂ ਨੂੰ ਸ਼ਬਦਾਂ ਦੇ ਵਿੱਚ ਪਿਤਾ ਉਜਾਲਾ ਪਰਮੇਸ਼ਰ ਉਹਨਾਂ ਦੀ ਲਾਈਫ ਤੇ ਕਰੇਗਾ। ਤੂੰ ਉਜਵਲ ਕਰੇਗਾ ਖੁਦਾਵੰਦ ਖੁਦਾ, ਤੂੰ ਉਹਨਾਂ ਨੂੰ ਬਲੈਸ ਕਰੇਗਾ ਪਰਮੇਸ਼ਰ ਖੁਦਾਇਆ ਖੁਦਾ। ਜਿੱਦਾਂ ਹੀ ਉਹ ਤੇਰੀ ਉਸਤਤ ਕਰ ਰਹੇ, ਤੇਰੀ ਮਹਿਮਾ ਕਰ ਰਹੇ ਪਿਤਾ, ਤੇਰੀ ਮਹਿਮਾ ਖੁਦਾਵੰਦ ਖੁਦਾ ਔਰ ਉਹਨਾਂ ਦੇ ਜੀਵਨ 'ਚ ਐਂਟਰ ਕਰੇ, ਤੇਰੀ ਸਾਮਰਥ ਐਂਟਰ ਕਰੇ ਖੁਦਾਇਆ। ਯਹੋਵਾ ਸਰਬ ਸ਼ਕਤੀਮਾਨ ਪਰਮੇਸ਼ਵਰ, ਤੇਰੇ ਦੂਤ ਤੇਰੇ ਲੋਕਾਂ ਨੂੰ ਟੱਚ ਕਰਨ, ਤੇਰੀ ਸਾਮਰਥ ਟੱਚ ਕਰੇ, ਤੇਰਾ ਅਭਿਸ਼ੇਕ ਟੱਚ ਕਰੇ ਖੁਦਾਇਆ ਖੁਦਾ। ਤੇਰੇ ਪਵਿੱਤਰ ਆਤਮਾ ਦੀ ਸਾਮਰਥ ਤੇਰੇ ਲੋਕਾਂ ਤੇ ਉਤਰੇ ਖੁਦਾਵੰਦ ਖੁਦਾ। ਇਹ ਰਾਈਟ now, right now ਖੁਦਾਵੰਦ ਤੇਰੇ ਜੀਵਿਤ ਔਰ ਪਵਿੱਤਰ ਨਾਮ 'ਚ ਤੇਰੀ ਉਸਤਤ ਦੇ ਨਾਲ ਭਰ ਜਾਣ, ਇਹ ਤੇਰੀ ਮਹਿਮਾ ਦੇ ਨਾਲ ਭਰ ਜਾਣ ਪਰਮੇਸ਼ਰ। ਇਹਨਾਂ ਦੇ ਜੀਵਨਾਂ ਵਿੱਚ ਤੇਰੀ ਮਹਿਮਾ ਹੋਵੇ, ਇਹਨਾਂ ਦੇ ਘਰਾਂ ਪਰਿਵਾਰਾਂ 'ਚ ਤੇਰੀ ਮਹਿਮਾ ਹੋਵੇ, ਇਹਨਾਂ ਦੇ ਫਾਈਨੈਂਸ ਵਿੱਚ ਤੇਰੀ ਮਹਿਮਾ ਹੋਵੇ, ਇਹਨਾਂ ਦੀ ਬਾਡੀ 'ਚ ਤੇਰੀ ਮਹਿਮਾ ਹੋਵੇ, ਇਹਨਾਂ ਦੇ ਬੱਚਿਆਂ, ਘਰਾਂ, ਪਰਿਵਾਰਾਂ 'ਚ ਤੇਰੀ ਮਹਿਮਾ ਹੋਵੇ, ਇਹਨਾਂ ਦੇ ਫਾਈਨੈਂਸ ਵਿੱਚ ਤੇਰੀ ਮਹਿਮਾ ਜਾਗ ਉੱਠੇ ਖੁਦਾਇਆ। ਹੇ ਖੁਦਾਵੰਦ ਖੁਦਾ, ਇਹਨਾਂ ਦੀ ਜੌਬ ਤੇ ਤੇਰੀ ਮਹਿਮਾ ਜਾਗ ਉੱਠੇ ਸਾਮਰਥੀ ਪਰਮੇਸ਼ਵਰ। ਇਹਨਾਂ ਦੇ ਗਰਭ ਤੇ ਤੇਰੀ ਮਹਿਮਾ ਜਾਗ ਉੱਠੇ, ਤਾਂ ਕਿ ਤੇਰੀ ਮਹਿਮਾ ਨੂੰ ਇਹ ਕਰਦਿਆਂ ਕਰਦਿਆਂ ਪਰਮੇਸ਼ਵਰ, ਤੇਰੇ ਨਾਮ ਨੂੰ ਉੱਚਾ ਕਰਦਿਆਂ ਕਰਦਿਆਂ ਪਰਮੇਸ਼ਵਰ, ਤੇਰੇ ਨਾਮ 'ਚ ਵਾਧੇ ਤੇ ਵਾਧੇ ਚਲੇ ਜਾਣ। ਤੇਰੀਆਂ ਭਲਾਈਆਂ ਨੂੰ ਦੇਖਦਿਆਂ ਪਰਮੇਸ਼ਵਰ ਤੇਰੀ ਉਸਤਤ ਕਰਦੇ ਜਾਣ ਖੁਦਾਵੰਦ ਖੁਦਾ। ਰਾਈਟ now ਪਵਿੱਤਰ ਆਤਮਾ ਟੱਚ ਕਰ, ਟੱਚ ਕਰ, ਟੱਚ ਕਰ ਆਪਣੇ ਲੋਕਾਂ ਨੂੰ ਖੁਦਾਵੰਦ ਖੁਦਾ। ਤੇਰੀ ਫਾਇਰ ਤੇਰੇ ਲੋਕਾਂ ਤੇ ਉਤਰੇ ਸਭ ਸ਼ਕਤੀਮਾਨ ਪਰਮੇਸ਼ਵਰ ਖੁਦਾ। ਅੱਜ ਆਪਣੇ ਜਿੱਦਾਂ ਹੀ ਸਾਜ਼ਾਂ ਨੂੰ ਲੈ ਕੇ ਤੇਰੀ ਉਸਤਤ ਕਰ ਰਹੇ ਪਰਮੇਸ਼ਵਰ, ਤੇਰੀ ਗਲੋਰੀ ਇਹਨਾਂ ਦੇ ਜੀਵਨ 'ਚ ਐਂਟਰ ਕਰੇ, ਤੇਰੀ ਮਹਿਮਾ ਇਹਨਾਂ ਦੇ ਜੀਵਨ 'ਚ ਐਂਟਰ ਕਰੇ। ਤੂੰ ਕਹੇ, ਸਾਰੇ ਪ੍ਰਾਣੀਓ ਯਹੋਵਾ ਦੀ ਉਸਤਤ ਕਰੋ। ਔਰ ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਦੇ ਦੁਆਰਾ ਤੇਰੀ ਉਸਤਤ ਕਰ ਰਹੇ ਪਿਤਾ, ਤੇਰੀ ਆਪਣੇ ਪਿਤਾ ਬੈਸਟ ਸੀਡ ਨੂੰ, ਬੈਸਟ ਸਮੇਂ ਨੂੰ ਲੈ ਕੇ ਪਰਮੇਸ਼ਰ ਤੇਰੀ ਹਜ਼ੂਰੀ 'ਚ ਬੈਠੇ ਆ ਪਿਤਾ, ਤੇਰਾ ਰੂਹ ਅੱਜ ਇਹਨਾਂ ਨੂੰ ਸੇਮ ਨਾ ਛੱਡੇ, ਤੇਰਾ ਆਤਮਾ ਇਹਨਾਂ ਤੇ ਉਤਰੇ, ਤੇਰੇ ਜੀ ਉੱਠਣ ਦੀ ਸਾਮਰਥ ਉਤਰੇ, ਤੇਰਾ ਅਭਿਸ਼ੇਕ ਇਹਨਾਂ ਤੇ ਉਤਰੇ, ਤੇਰਾ ਮਸਹ ਇਹਨਾਂ ਤੇ ਉਤਰੇ, ਤੇਰੀ ਫਾਇਰ ਇਹਨਾਂ ਤੇ ਉਤਰੇ, ਉਤਰੇ, ਉਤਰੇ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ ਖੁਦਾਵੰਦ ਖੁਦਾ, ਕਿਉਂਕਿ ਤੂੰ ਹੀ ਮਹਿਮਾ ਔਰ ਵਡਿਆਈ ਦੇ ਯੋਗ ਪਰਮੇਸ਼ਵਰ ਹੈ ਖੁਦਾਵੰਦ ਖੁਦਾ। ਅੱਜ ਤੇਰਾ ਆਤਮਾ ਇਹਨਾਂ ਨੂੰ ਟੱਚ ਕਰੇ ਪਿਤਾ। ਮੈਂ ਤੇਰੇ ਜੀਵਿਤ ਨਾਮ ਦੇ ਵਿੱਚ ਮੈਂ ਪ੍ਰਾਰਥਨਾ ਕਰਦੀ ਹਾਂ ਕਿ ਤੇਰੀ ਮਹਿਮਾ ਇਹਨਾਂ ਦੇ ਜੀਵਨ 'ਚ ਐਂਟਰ ਕਰੇ ਪਿਤਾ। ਹਰ ਇੱਕ ਉਹ ਚੀਜ਼ ਜੋ ਇਹਨਾਂ ਨੂੰ ਇੰਪੋਸੀਬਲ ਲੱਗਦੀ ਆ, ਅੱਜ ਤੇਰੇ ਜੀਵਿਤ ਨਾਮ ਦੇ ਵਿੱਚ ਪਿਤਾ, ਅੱਜ ਇਸ ਸੁਬਹ ਦੇ ਵਿੱਚ ਪਿਤਾ, ਉਹ ਪੋਸੀਬਲ ਹੋ ਜਾਵੇ ਲਾਰਡ। ਹਰ ਬੰਧਨ ਟੁੱਟੇ, ਕਰਸ ਟੁੱਟਣ, ਸ਼ਾਪ ਟੁੱਟਣ ਤੇਰੇ ਜੀਵਿਤ ਨਾਮ 'ਚ। ਬਿਮਾਰੀਆਂ ਤੋਂ ਆਜ਼ਾਦ ਹੋਣ, ਰੋਗ ਛੱਡ ਕੇ ਜਾਣ ਪਿਤਾ, ਇਨਫਲੂਐਂਸ ਛੱਡ ਕੇ ਜਾਣ ਪਿਤਾ ਪਰਮੇਸ਼ਰ, ਵਾਇਰਸ ਛੱਡ ਕੇ ਜਾਣ, ਹਾਰਟ ਪ੍ਰੋਬਲਮ ਨਾਰਮਲ ਹੋਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਖੁਦਾਇਆ। ਹਰ ਟੀਬੀ, ਸ਼ੂਗਰ, ਬੀਪੀ ਦੇ ਆਤਮਾਵਾਂ ਪਿਤਾ, ਬਿਮਾਰੀਆਂ ਤੇਰੇ ਲੋਕਾਂ ਨੂੰ ਛੱਡ ਕੇ ਜਾਣ ਯਿਸੂ ਮਸੀਹ ਦੇ ਨਾਮ। ਹਰ ਫੇਲਿਅਰ ਇਹਨਾਂ ਦੀ ਲਾਈਫ ਚੋਂ ਆਊਟ ਹੋਵੇ ਪਰਮੇਸ਼ਰ, ਬੰਧਨ ਟੁੱਟਣ, ਜਾਦੂ ਟੋਣੇ ਦੇ ਪ੍ਰਭਾਵ ਆਊਟ ਹੋਣ, ਦੁਸ਼ਟ ਆਤਮਾ ਦੇ ਪ੍ਰਭਾਵ ਆਊਟ ਹੋਣ, ਸੁਪਨਿਆਂ ਦੇ ਦੁਆਰਾ ਤੰਗ ਕਰਨ ਵਾਲੀਆਂ ਗੰਦੀਆਂ ਆਤਮਾਵਾਂ, ਸੰਬੰਧ ਬਣਾਉਣ ਵਾਲੀਆਂ ਗੰਦੀਆਂ ਆਤਮਾਵਾਂ ਤੇਰੇ ਜੀਵਿਤ ਔਰ ਪਵਿੱਤਰ ਨਾਮ ਦੇ ਵਿੱਚ ਨਾਸ਼ ਹੋਣ ਖੁਦਾਇਆ। ਉਹਨਾਂ ਤੇ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਸਾਮਰਥੀ ਪਰਮੇਸ਼ਰ। ਹੇ ਖੁਦਾਇਆ, ਇਹਨਾਂ ਦੇ ਡੁੱਬੇ ਬਿਜ਼ਨਸ ਜੀ ਉੱਠਣ ਤੇਰੇ ਜੀਵਿਤ ਨਾਮ 'ਚ। ਇਹਨਾਂ ਦਾ ਡੁੱਬਿਆ ਫਾਈਨੈਂਸ ਜੀ ਉੱਠੇ ਤੇਰੇ ਜੀਵਿਤ ਨਾਮ ਦੇ ਵਿੱਚ ਖੁਦਾਵੰਦ ਖੁਦਾ। ਤੇਰਾ ਫੇਵਰ ਉਤਰੇ ਖੁਦਾਵੰਦ ਖੁਦਾ। ਤੇਰੀ ਖੁਦਾਇਆ ਖੁਦਾ, ਤੇਰੀ ਦਇਆ ਇਹਨਾਂ ਤੇ ਉਤਰੇ ਰਾਈਟ now ਪ੍ਰਭੂ ਯਿਸੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ। ਰਾਬਾਰਾ ਸ਼ਾਖਾ ਥਾਨਾ ਲਾ ਰਾਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ, ਸ਼ੇਕੇ ਤੇ ਨੇਲੇ ਰੇ ਬੇਰੇ। ਪਿਤਾ, ਮੈਂ ਆਤਮਾ 'ਚ ਇੱਕ ਇੱਕ ਜਨ ਨੂੰ ਟੱਚ ਕਰਦੀ ਹਾਂ ਰਾਈਟ now ਪਿਤਾ, ਤੇਰੀ ਹੀਲਿੰਗ ਐਂਟਰ ਕਰੇ, ਤੇਰੇ ਛੁਟਕਾਰੇ ਐਂਟਰ ਕਰਨ ਪਿਤਾ, ਤੇਰਾ ਗ੍ਰੇਸ, ਤੇਰੀ ਗਲੋਰੀ ਇਹਨਾਂ ਦੀ ਲਾਈਫ 'ਚ ਐਂਟਰ ਕਰੇ। ਅੱਜ ਦੇ ਦਿਨ ਪਿਤਾ, ਇਸ ਪ੍ਰਾਰਥਨਾ ਤੋਂ ਬਾਅਦ ਦੇ ਜਿੰਨੇ ਕੰਮ ਕਰਨ ਉਹਨਾਂ 'ਚ ਸਫਲ ਹੋਣ ਪਿਤਾ। ਹਰ ਫੇਲਿਅਰ ਆਊਟ ਹੋਵੇ, ਡਿਲੇ ਦੀਆਂ ਆਤਮਾਵਾਂ ਆਊਟ ਹੋਣ, ਕਰਸ ਆਊਟ ਹੋਣ ਤੇਰੇ ਜੀਵਿਤ ਔਰ ਪਵਿੱਤਰ ਨਾਮ 'ਚ ਪਿਤਾ। ਇਹਨਾਂ ਦੇ ਜੀਵਨ ਸੇਮ ਨਾ ਰਹਿਣ ਪਰਮੇਸ਼ਰ।
ਅੱਜ ਜਿੱਦਾਂ ਹੀ ਤੇਰੀ ਪ੍ਰੈਜ਼ੈਂਸ ਦੇ ਆਪਣੇ ਬੈਸਟ ਸੀਡ ਲੈ ਕੇ ਬੈਠੇ ਆ ਪਰਮੇਸ਼ਰ, ਆਪਣਾ ਬੈਸਟ ਸਮਾਂ ਲੈ ਕੇ ਬੈਠੇ ਪਰਮੇਸ਼ਰ, ਔਰ ਜਿੱਦਾਂ ਇਹਨਾਂ ਨੇ ਤੇਰੇ ਵਚਨ ਦੇ ਵਿੱਚੋਂ ਪੜ੍ਹਿਆ ਪਰਮੇਸ਼ਰ, ਅੱਜ ਉਸੇ ਤਰ੍ਹਾਂ ਜਿੱਦਾਂ ਹੀ ਤੇਰੇ ਪਵਿੱਤਰ ਸਥਾਨ ਦੇ ਵਿੱਚ ਤੇਰੀ ਉਸਤਤ ਕਰਨ ਦੇ ਲਈ ਬੈਠੇ ਪਿਤਾ, ਤੇਰੀ ਮਹਿਮਾ, ਤੇਰੀ ਗਲੋਰੀ ਪਰਮੇਸ਼ਰ ਇਹਨਾਂ ਦੀ ਲਾਈਫ 'ਚ ਐਂਟਰ ਕਰੇ, ਐਂਟਰ ਕਰੇ, ਐਂਟਰ ਕਰੇ ਖੁਦਾਵੰਦ ਖੁਦਾ, ਔਰ ਇਹ ਫਲਦਾਰ ਹੋ ਜਾਣ ਤੇਰੇ ਜੀਵਿਤ ਔਰ ਪਵਿੱਤਰ ਨਾਮ ਦੇ ਵਿੱਚ ਪਿਤਾ। ਇਹਨਾਂ ਦੇ ਜੀਵਨ ਸੇਵ ਨਾ ਰਹਿਣ ਪਿਤਾ। ਮੈਂ ਇਹਨਾਂ ਦੇ ਬੱਚਿਆਂ, ਘਰਾਂ, ਪਰਿਵਾਰਾਂ ਨੂੰ ਮੈਂ ਤੇਰੇ ਜੀਵਿਤ ਨਾਮ 'ਚ ਬਲੈਸ ਕਰਦੀ ਹਾਂ ਔਰ ਮੇਰਾ ਵਿਸ਼ਵਾਸ ਹੈ ਕਿ ਆਉਣ ਵਾਲੀ ਸੁਬਹ ਵਿੱਚ ਪਰਮੇਸ਼ਰ ਵੱਡੀਆਂ ਟੈਸਟਮਨੀਆਂ ਦੇ ਨਾਲ ਖੜੇ ਹੋਣਗੇ। ਤੇਰਾ ਆਤਮਾ ਇਹਨਾਂ ਦੀ ਅਗਵਾਈ ਕਰੇ, ਰਸਤੇ ਖੋਲੇ ਪਵਿੱਤਰ ਆਤਮਾ, ਇਹਨਾਂ ਦੇ ਜੀਵਨ 'ਚ ਤੇਰੀ ਗਲੋਰੀ ਉਤਰੇ ਪਵਿੱਤਰ ਆਤਮਾ, ਤੇਰੇ ਜੀ ਉੱਠਣ ਦੀ ਸਾਮਰਥ ਕਾਰਿਆ ਕਰੇ ਪਵਿੱਤਰ ਆਤਮਾ। ਆਪਣੇ ਲੋਕਾਂ ਨੂੰ ਟੱਚ ਕਰ ਪਿਤਾ, ਜਿੰਨੀਆਂ ਹਾਰਟ ਡਿਜ਼ਾਇਰ ਲੈ ਕੇ ਬੈਠੇ ਉਹਨਾਂ ਨੂੰ ਟੱਚ ਕਰ ਪਿਤਾ, ਇਹਨਾਂ ਦੀਆਂ ਪ੍ਰਾਰਥਨਾਵਾਂ ਨੂੰ ਟੱਚ ਕਰ ਪਵਿੱਤਰ ਆਤਮਾ। ਔਰ ਖੁਦਾਇਆ, ਤਾਂ ਕਿ ਪਿਤਾ ਦੀ ਉਸਤਤ ਦੇ ਲਈ ਇਹਨਾਂ ਨੂੰ ਭਰ, ਪਿਤਾ ਦੀ ਮਹਿਮਾ ਦੇ ਲਈ ਪਿਤਾ ਆਪਣੀ ਵੱਡੀ ਵਡਿਆਈ ਦੇ ਨਾਲ ਪਰਮੇਸ਼ਰ ਇਹਨਾਂ ਨੂੰ ਭਰ ਖੁਦਾਇਆ, ਤਾਂ ਕਿ ਪਿਤਾ ਤੇਰਾ ਨਾਮ ਮਹਿਮਾ ਤੇ ਜਲਾਲ ਪਾਏ ਪਿਤਾ। Thank you Jesus, thank you Jesus, thank you Jesus. ਇੱਕ ਇੱਕ ਜਨ ਨੂੰ, ਇਹਨਾਂ ਦੇ ਘਰਾਂ ਪਰਿਵਾਰਾਂ ਨੂੰ, ਇਹਨਾਂ ਦੇ ਨਾਲ ਜੁੜੀ ਇੱਕ ਇੱਕ ਚੀਜ਼ ਨੂੰ ਮੈਂ ਤੇਰੇ ਲਹੂ 'ਚ ਛਿਪਾਉਣੀ ਯਿਸੂ ਨਾਸਰੀ। ਉਹ ਲਹੂ ਜੋ ਹਾਬਲ ਦੇ ਲਹੂ ਤੋਂ ਉੱਤਮ ਗੱਲਾਂ ਨੂੰ ਬੋਲਦਾ, ਇਹਨਾਂ ਦੇ ਲਈ ਬੋਲੇ, ਇਹਨਾਂ ਦੀ ਅਗਵਾਈ ਕਰੇ ਪਿਤਾ। ਹਰ ਬੈਡ ਨਿਊਜ਼ ਕੈਂਸਲ, ਹਰ ਐਕਸੀਡੈਂਟਲੀ ਸਪਿਰਿਟ ਕੈਂਸਲ। ਪਰਮੇਸ਼ਰ, ਗੁੱਡ ਨਿਊਜ਼ ਦੀ ਘੋਸ਼ਣਾ ਕਰਦੀ ਹਾਂ, ਟੈਸਟਮਨੀ ਦੀ ਘੋਸ਼ਣਾ ਕਰਦੀ ਹਾਂ, ਫੇਵਰ ਦੀ ਘੋਸ਼ਣਾ ਕਰਦੀ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਿਤਾ, ਔਰ ਇੱਕ ਗਲੋਰੀਅਸ ਲਾਈਫ ਦੀ ਘੋਸ਼ਣਾ ਕਰਦੇ ਹਾਂ ਪਿਤਾ। ਧੰਨਵਾਦ ਯਿਸੂ, ਧੰਨਵਾਦ ਯੀਸ਼ੂ, ਧੰਨਵਾਦ। ਸਭ ਜਨ ਪਰਮੇਸ਼ਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ, ਜੋ ਇੱਕ ਵਾਰ ਫਿਰ ਤੋਂ ਫੇਥਫੁਲੀ ਸਾਨੂੰ ਜ਼ਿੰਦਿਆਂ ਦੀ ਜ਼ਮੀਨ ਤੇ ਰੱਖਿਆ, ਆਪਣੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਲੈ ਕੇ ਆਇਆ ਔਰ ਪਿਤਾ ਦੇ ਨਾਲ ਫੇਥਫੁਲੀ ਇਸੇ ਤਰ੍ਹਾਂ ਦੀ ਹਜ਼ੂਰੀ 'ਚ ਬੈਠਣਾ, ਕਿਉਂਕਿ ਉਹ ਵਫਾਦਾਰ ਆ ਔਰ ਤੁਸੀਂ ਵਫਾਦਾਰ ਹੋ ਕੇ, ਪਵਿੱਤਰ ਹੋ ਕੇ, ਪਵਿੱਤਰਤਾਈ ਦੇ ਨਾਲ ਆਪਣੇ ਪਵਿੱਤਰ ਹੱਥਾਂ ਨੂੰ ਉਠਾ ਕੇ ਪਰਮੇਸ਼ਰ ਦੇ ਭਵਨ ਦੇ ਵਿੱਚ ਆਪਣੀਆਂ ਭੇਂਟਾਂ ਨੂੰ ਲੈ ਕੇ ਬੈਠਣਾ ਔਰ ਉਹਦਾ ਧੰਨਵਾਦ ਕਰਨਾ, ਉਹਦੀ ਹਰ ਭਲਾਈ ਨੂੰ ਯਾਦ ਕਰਦਿਆਂ ਹੋਇਆਂ ਉਹਦੀ ਸ਼ੁਕਰਗੁਜ਼ਾਰੀ ਕਰਦੇ ਰਹਿਣਾ, ਹਰ ਹਾਲਾਤ 'ਚ, ਹਰ ਸਿਚੁਏਸ਼ਨ ਵਿੱਚ ਉਹਦਾ ਧੰਨਵਾਦ ਕਰਦੇ ਰਹਿਣਾ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ ਸਭ ਬੋਲੋ ਆਮੀਨ, ਆਮੀਨ। Thank you Jesus. ਧੰਨਵਾਦ ਯੀਸ਼ੂ।